हाल ही में इंस्टाग्राम पर वायरल हुई लड़की neha की कथित तौर पर उसके ससुराल वालों द्वारा जहर देकर हत्या कर दी गई। इस दुखद घटना के बाद सोशल मीडिया पर जस्टिस फॉर neha की मांग जोर पकड़ रही है। कई लोग और मशहूर हस्तियां इस मुद्दे पर सामने आ रहे हैं। अब प्रसिद्ध deep sardarni ने भी neha के पक्ष में आवाज उठाई है और अपने सोशल मीडिया हैंडल से neha के लिए समर्थन जताया है। चलिए अब वीडियो के जरिए जानते हैं कि मामला क्या है और लोग कैसे neha के लिए न्याय की मांग कर रहे हैं।
ਕਿਸੇ ਨੇ ਨਾ ਸੱਚ ਹੀ ਕਿਹਾ ਵਾ ਕਿ ਦਾਤਰੀ ਨੂੰ ਇੱਕ ਬੰਨੇ ਦੰਦੇ ਹੁੰਦੇ ਆ ਤੇ ਦੁਨੀਆ ਨੂੰ ਦੋ ਬੰਨੇ। ਜੇ ਤਾਂ ਕੁੜੀ ਆਣ ਕੇ ਆਪਦੇ ਪੇਕੇ ਘਰ ਬਹਿ ਜਾਂਦੀ ਆ, ਆਪਣੇ ਮਾਂ ਪਿਓ ਦੇ ਘਰ ਬਹਿ ਜਾਂਦੀ, ਜਾਂ ਮਾਂ ਪਿਓ ਆਪਣੀ ਧੀ ਨੂੰ ਲਿਆਉਂਦਾ, ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰਦਾ ਪਿਆ ਵਾ, ਤਾਂ ਲੋਕ ਕਹਿਣਗੇ ਹਾਂ ਇਹਨੂੰ ਵਸਣਾ ਨਹੀਂ ਆਉਂਦਾ, ਚੰਗੇ ਸੀ, ਇਹਨੂੰ ਰਹਿਣਾ ਨਹੀਂ ਆਇਆ, ਇਹ ਅਕਲ ਇਹਨਾਂ ਨੂੰ ਅਕਲ ਨਹੀਂ ਹੈਗੀ, ਕੁੜੀ ਨੂੰ ਇੱਥੇ ਬਿਠਾਇਆ ਹੋਇਆ ਵਾ, ਇਹਨੂੰ ਕੁੜੀ ਨੂੰ ਭੇਜਦੇ ਕਿਉਂ ਨਹੀਂ ਆ, ਇਹ ਆ ਉਹ ਆ। ਪਰ ਜੇ ਕੁੜੀ ਦੇ ਸਹੁਰੇ ਉਹਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਆ ਤਾਂ ਉੱਥੇ ਲੋਕ ਹਮਦਰਦੀ ਜਤਾਉਣ ਆ ਜਾਂਦੇ ਆ ਕਿ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਕਿ ਹਾਂ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਲੈਣ ਵਾਲੇ ਉਹ ਕੌਣ ਹੁੰਦੇ ਆ। ਛੇ ਮਹੀਨਿਆਂ ਤੋਂ ਉਹਨਾਂ ਦੀ ਕੁੜੀ ਨੂੰ ਪਰੇਸ਼ਾਨ ਕੀਤਾ ਤੇ ਇੱਕ ਮਿੰਟ 'ਚ ਉਹਨਾਂ ਨੇ ਉਹਦੀ ਜ਼ਿੰਦਗੀ ਦਾ ਫੈਸਲਾ ਲੈਤਾ, ਉਹਨੂੰ ਮੌਤ ਦੇ ਮੂੰਹ ਵਿੱਚ ਵਾੜਤਾ, ਉਹਨੂੰ ਜ਼ਹਿਰ ਦੇ ਕੇ ਸੱਸ ਤੇ ਘਰ ਵਾਲੇ ਨੇ, ਸਹੁਰਿਆਂ ਨੇ। ਕਿੱਡੀ ਕੁ ਕਰਤੂਤ ਆ। ਫਿਰ ਦੁਨੀਆ ਉੱਥੇ ਹਮਦਰਦੀ ਜਤਾਉਣ ਕਿਉਂ ਆ ਜਾਂਦੀ? ਜੇ ਕਿਸੇ ਦੀ ਧੀ ਆਣ ਕੇ ਆਪਦੇ ਪੇਕੇ ਘਰ ਬਹਿੰਦੀ ਤਾਂ ਤੁਹਾਨੂੰ ਕੀ ਪੀੜ ਹੁੰਦੀ ਆ, ਤੁਹਾਨੂੰ ਕੀ ਪ੍ਰੋਬਲਮ ਹੁੰਦੀ ਹੈ? ਜੇ ਕਿਸੇ ਦੀ ਕੁੜੀ ਆਪਣੇ ਆਣ ਕੇ ਪੇਕੇ ਘਰ, ਤੁਹਾਨੂੰ ਕੀ ਪਤਾ ਵੀ ਉਹਦੇ ਨਾਲ ਕੀ ਕੁਛ ਹੁੰਦਾ ਪਿਆ ਵਾ। ਕਿਸੇ ਵੀ ਕੁੜੀ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਇੱਕ ਵਾਰ ਜਿਹੜੇ ਘਰੋਂ ਤੁਰੀ ਹੋਵੇ ਵਾਪਿਸ ਉੱਥੇ ਆਣ ਕੇ ਰਹਿਣ, ਕਿਉਂਕਿ ਕੁੜੀਆਂ ਨੂੰ ਵੀ ਇੰਨੀ ਕੁ ਅਕਲ ਹੁੰਦੀ ਆ ਕਿ ਜੇ ਉਹਨਾਂ ਦੇ ਮਾਂ ਪਿਓ ਮਾਂ ਵਿਆਹ ਕਰਨੇ ਕਿਤੇ ਸੌਖੇ ਨੇ, ਪਤਾ ਵਾ ਕਿ ਮਾਂ ਪਿਓ ਕਿਵੇਂ ਆਪਣੀਆਂ ਧੀਆਂ ਨੂੰ ਵਿਆਹੁੰਦੇ ਆ। ਕੋਈ ਮਾਂ ਪਿਓ ਏਡਾ ਬੇਵਕੂਫ ਨਹੀਂ ਹੁੰਦਾ ਕਿ ਇੱਕ ਵਾਰ ਆਪਣੀ ਧੀ ਨੂੰ ਵਿਆਹ ਦੇਣ ਤੇ। ਪਰ ਇਹ ਮੈਂ ਮੈਨੂੰ ਐਂ ਲੱਗਦਾ ਵਾ ਕਿ ਦੁਨੀਆ ਨੇ ਇਹ ਸੋਚ ਲਿਆ ਵਾ ਕਿ ਜੇ ਕੁੜੀ ਵਿਆਹ ਦਿੱਤੀ ਤਾਂ ਸਾਰੀਆਂ ਜ਼ਿੰਮੇਵਾਰੀਆਂ ਖਤਮ। ਕਿਉਂ? ਜਿਹਨੂੰ ਤੁਸੀਂ ਜੰਮਿਆ, ਪਾਲਿਆ, ਪੜ੍ਹਾਇਆ ਲਿਖਾਇਆ, ਤੁਸੀਂ ਇੱਕ ਮਿੰਟ 'ਚ ਉਹਨੂੰ ਵਿਆਹ ਦਿੱਤਾ ਤੇ ਤੁਹਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਖਤਮ ਨੇ। ਨਹੀਂ, ਜੇ ਤੁਹਾਡੀ ਕੁੜੀ ਸੋਹਣੇ ਕੱਪੜੇ ਪਾ ਕੇ ਸਹੁਰੇ ਘਰੋਂ ਆ ਗਈ ਇਹਦਾ ਮਤਲਬ ਉਹ ਸੁਖੀ ਨਹੀਂ ਹੈਗੀ। ਜੇ ਤੁਹਾਡੀ ਕੁੜੀ ਸਹੁਰੇ ਘਰੋਂ ਹੱਸਦੀ ਆਉਣ ਡਈ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਸੁਖੀ ਆ। ਕੀ ਪਤਾ ਉਹ ਤੁਹਾਡੇ ਤੋਂ ਕਿੰਨਾ ਕੁ ਕੁਝ ਲੁਕਾਉਂਦੀ ਪਈ ਆ। ਸੋ ਮੇਰੀ ਤਾਂ ਹੱਥ ਜੋੜ ਕੇ ਨਾ ਬੇਨਤੀ ਆ ਵੀ ਜੇ ਤੁਹਾਨੂੰ ਪਤਾ ਹੋਣਾ ਕਿ ਤੁਹਾਡੀਆਂ ਕੁੜੀਆਂ ਅਹ ਨਹੀਂ ਸੌਖੀਆਂ ਹੈਗੀਆਂ ਸਹੁਰੇ ਘਰ, ਹਾਂ ਇਹ ਨਹੀਂ ਕਿ ਕਿਸ ਕੋਈ ਵੀ ਮੂੰਹ ਚੱਕ ਕੇ ਇਹ ਨਹੀਂ ਕਿ ਹਨਾ ਵੀ ਹੁਣ ਇੰਨਾ ਕੁਛ ਹੋਣ ਤੇ ਮੂੰਹ ਚੱਕ ਕੇ ਆਜੋ, ਪਰ ਪਲੀਜ਼ ਮੇਰੀ ਤਾਂ ਰਿਕੁਐਸਟ ਇਹ ਆ ਕਿ ਜੇ ਤੁ- ਤੁਸੀਂ ਆਪਣੀ ਧੀ ਨੂੰ ਵਿਆਹ ਦਿੱਤਾ ਨਾ ਤੇ ਇਹਦਾ ਮਤਲਬ ਇਹ ਨਹੀਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ। ਪਲੀਜ਼ ਆਪਣੀ ਧੀ ਦੀ ਖਬਰਸਾਰ ਲਓ, ਦੇਖੋ ਜਾ ਕੇ ਵੀ ਤੁਹਾਡੀ ਫੁੱਲਾਂ ਵਰਗੀਆਂ ਨੂੰ ਉਹ ਕਿਵੇਂ ਕੰਡਿਆਂ ਦੇ ਵਿੱਚ ਰਹਿਣਾ ਪੈਂਦਾ ਵਾ, ਕਿਵੇਂ ਉਹਨਾਂ ਨੂੰ ਉੱਥੇ ਕੁੜੀਆਂ ਬਹੁਤ ਐਡਜਸਟ ਕਰਦੀਆਂ ਪਤਾ। ਕੁੜੀਆਂ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਕੁੜੀਆਂ ਛੇਤੀ ਕਿਤੇ ਥੋੜ੍ਹੀ ਚਾਹੁੰਦੀਆਂ ਕਿ ਅਸੀਂ ਜਾ ਕੇ ਪੇਕੇ ਘਰ ਬਹਿ ਜਾਈਏ, ਬੜਾ ਕੁਝ ਐਡਜਸਟ ਕਰਦੀਆਂ ਨੇ ਕੁੜੀਆਂ ਵੀ। ਪਰ ਪਲੀਜ਼ ਮੇਰੀ ਤਾਂ ਰਿਕੁਐਸਟ ਇਹ ਆ ਕਿ ਜੋ neha ਨਾਲ ਹੋਇਆ ਉਹ ਤੁਹਾਡੀ ਧੀ ਨਾਲ ਨਾ ਹੋਵੇ। ਪਲੀਜ਼ ਆਪਣੀਆਂ ਧੀਆਂ ਦੀ ਖਬਰਸਾਰ ਲਿਆ ਕਰੋ ਉਹਨਾਂ ਦੇ ਸਹੁਰੇ ਜਾ ਕੇ। ਜੇ ਤੁਹਾਡੀ ਕੋਈ ਵੀ ਪਿੰਡ 'ਚ ਜਾਂ ਤੁਹਾਡੇ ਲਾਗੇ ਬੰਨੇ ਕੁੜੀ ਆਣ ਕੇ ਆਪਣੇ ਪੇਕੇ ਘਰ ਬੈਠੀ ਤਾਂ ਹੱਥ ਜੋੜ ਕੇ ਬਹਿੰਦੇ, ਉਹਨੂੰ ਜੀਣ ਦਿਓ। ਤੁਹਾਨੂੰ ਕੀ ਪਤਾ ਵੀ ਉਹਦੇ ਨਾਲ ਕੀ ਕੁਝ ਹੋਇਆ, ਕਿਉਂ ਆਣ ਕੇ ਆਪਣੇ ਪੇਕੇ ਘਰ ਬੈਠੀ ਆ।
ਤੇ ਇਹ ਮੇਰੀ ਲਾਈਫ ਤੇ ਤਾਂ ਨਾ ਲਾਇਓ, ਪਰ ਪਲੀਜ਼ ਆਪਣੀਆਂ ਭੈਣਾਂ ਦੀ, ਆਪਣੇ ਮੈਂ ਉਹ ਵੀਰ ਨੂੰ ਰੋਂਦੇ ਦੇਖਿਆ ਵਾ, ਮੈਂ ਨਹੀਂ ਚਾਹੁੰਦੀ ਕਿਸੇ ਦਾ ਏਦਾਂ ਵੀਰ ਰੋਵੇ। ਤੇ ਆਪਦੀ ਲਾਈਫ ਦਾ ਫੈਸਲਾ ਖੁਦ ਲਿਆ ਕਰੋ, ਕਿਸੇ ਬੇਗਾਨੇ ਹੱਥ ਆਪਦੀ ਜ਼ਿੰਦਗੀ ਦੀ ਡੋਰ ਨਾ ਦਿਓ।